ਹਾਂ, ਮੈਸਾਂ ਕੱਢਤੀਆਂ ਵੀ ਬਾਹਰ ਤੇ ਸੂਰਜ ਦੇਵਤਾ ਆ ਰਿਹਾ ਥੋੜਾ ਥੋੜਾ। ਬੱਚੇ ਨਵੇਂ ਕੱਢ ਲਏ, ਕਲਕਾਨ ਤਾਂ ਬਿਲਕੁਲ ਨਵਾਂ ਬੱਚਾ ਤੇ ਆਹ ਬਿਲਕੁਲ ਨਵਾਂ ਬੱਚਾ ਦੇਖੋ, ਬਿਲਕੁਲ ਐਨ ਫਰੈਸ਼ ਬੱਚਾ। ਲੈ ਜਾਂਦੇ ਇਹਨਾਂ ਨੂੰ ਉੱਪਰ ਅੱਜ, ਕਢਾਉਂਦੇ ਆ ਗੇੜੇ। ਤੇ ਆਹ ਬਿਲਕੁਲ ਫਰੈਸ਼ ਜਮਾਂ ਹੀ ਆਹ ਆਹ ਬੱਚਾ ਲਾਲ ਉਹਦੇ ਵਾਲਾ ਤਾਂ ਆਹ ਕਾਲੀ ਟੌਰੀ ਵਾਲਾ, ਬਿਲਕੁਲ ਫਰੈਸ਼ ਬੱਚੇ ਅੱਜ ਜਾਣਗੇ। ਚਾਰ ਫਰੈਸ਼ ਬੱਚੇ, ਦੋ ਪੁਰਾਣੇ ਕੋਠੇ ਤੇ ਨੂੰ, ਠੀਕ ਹੈ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ, ਕਾਇਮ ਹੋ ਸਾਰੇ? ਇੱਕ ਦੋ ਕੰਮ ਕਰਨੇ ਨੇ ਅੱਜ ਆਪਾਂ ਨੇ, ਬੱਚੇ ਉਡਾਉਣੇ ਨੇ ਤੇ ਇਹਦੇ ਦੀ ਟੋਕਰੀਆਂ ਵੀ ਫਿੱਟ ਕਰਨੀਆਂ ਅੱਜ, ਜੋੜੇ ਕਰੀਏ ਅਲੱਗ। ਤੇ ਚਲੋ ਕੋਈ ਚੱਕਰ ਨਹੀਂ। ਹੁਣ ਮਾੜੀ ਜਿਹੀ ਧੁੱਪ ਆ ਜਾਣ ਦੇ ਜੱਸੇ ਹਨਾ, ਤਾਂ ਉੱਪਰ ਲੈ ਜਾਣ ਦਾ ਫਾਇਦਾ ਹਲੇ ਕਿ ਜਾਲ ਚ ਪਾਏ ਹੀ ਉੱਪਰ,
ਉੱਪਰ ਜਾਲ ਚ ਪਾਇਆ।
ਜਾਲ ਚ ਪਾਇਆ ਉਹਨੇ। ਇੰਨੇ ਆਪਾਂ ਚੱਲਦੇ ਆਂ ਗਰਾਊਂਡ ਚ ਨੂੰ ਫਿਰ ਹਨਾ। ਤੇ ਚਲੋ ਵੀ ਜਾਲ ਚ ਪਾਇਆ ਈਏ, ਚੱਲ ਕਰ ਬੰਦ ਇਹਨੂੰ। ਹੁਣ ਵਿਹਲੇ ਹੋਏ ਆ ਬਈ ਮਿੱਤਰੋ। ਇੱਕ ਤਾਂ ਯਾਰ ਸਮਾਨ ਇੱਥੇ ਬੜਾ ਹੈ ਵੈਸ਼ ਓਕੇ। ਤੇ ਚੱਲਦੇ ਆ ਹੁਣ ਆਪਾਂ। ਧੁੱਪ ਤਾਂ ਨਿਕਲੀ ਹੋਈ ਆ ਬਾਈ, ਆ ਲੋਈ ਤਾਂ ਚੱਕੀ ਆ, ਬੱਚਿਆਂ ਨੂੰ ਡਰਾਵਾਂਗੇ ਛੋਟਿਆਂ ਨੂੰ ਥੋੜਾ ਜਿਹਾ, ਕਈ ਵਾਰ ਤੁਹਾਨੂੰ ਪਤਾ ਹੈ ਆਲੇ ਦੁਆਲੇ ਜੇ ਪੈਰ ਲਾ ਦੇਣ ਜੇ। ਤੇ ਸਵੇਰ ਦੇ ਹੁਣ ਵਿਹਲੇ ਹੋਏ ਆ, ਵੱਜ ਗਏ ਢਾਈ, ਦੋ ਤੀਹ ਹੋ ਗਏ ਚੰਨੇ ਉਹਨਾਂ ਦੇ ਭਈਏ ਦਾ ਖਾਣਾ ਸਾਢੇ ਦੋ ਹੋ ਗਏ। ਤੇ ਚੱਲਦੇ ਆ ਆਪਾਂ ਉੱਪਰ ਨੂੰ। ਆ ਬਾਈ ਲਾਲ ਵੇਟ ਦਾ ਉੜ ਗਿਆ ਬੱਚਾ, ਹਾਂ ਦੇਖੋ ਛਤਰੀ ਤੇ ਬਿਠਾਇਆ ਤਾਂ ਛਤਰੀ ਤੋੜ ਗਿਆ। ਤੇ ਕੋਈ ਨਹੀਂ, ਚਲੋ ਬੈਠ ਜੂਗਾ, ਹਾਲੇ ਕੱਢਣ ਦੋ ਗੇੜੇ। ਓਕੇ ਰਿਪੋਰਟਾਂ ਨੇ। ਆ ਬਹਿ ਗਿਆ, ਡੱਬਾ ਬੰਨਤਾ ਤੇ ਆ ਬੱਚੇ ਉਡਾਉਣੇ ਆ, ਰੁਕ ਜਾਓ। ਆ ਬੱਚਾ ਬਈ ਜਮਾਂ ਹੀ ਫਰੈਸ਼ ਛੱਡਣ ਲੱਗੇ ਆ, ਕਾਲੀ ਟੌਰੀ ਤੇ ਅੱਖਾਂ ਦੇਖ ਲਓ ਖੱਟੀਆਂ ਖੱਟੀਆਂ ਜੀਆਂ, ਨਾ ਚਿੱਟੀਆਂ ਕਹਿ ਸਕਦੇ ਆ ਨਾ ਖੱਟੀਆਂ। ਤੇ ਦਸ ਨੰਬਰ ਠੱਲ ਹੈ ਇਹਦੇ, ਠੀਕ ਹੈ, ਕਾਲੇ ਰੰਗ ਦੀ। ਤੇ ਇਹਨੂੰ ਇਹਨੂੰ ਛੱਡ ਜੱਸੇ ਸਪੇਅਰ ਨੂੰ ਛੱਡ।
ਆਹ ਚੀਨਾ
ਉਹ ਤੇਰੀ ਲੈ ਸਪੇਅਰ ਉੜ ਗਿਆ ਲੈ।
ਉੱਪਰ ਨੂੰ ਮਾਰਨਾ।
ਚੱਲੇ ਤਾਂ ਬਹਿ ਜੂ, ਉਹਨੂੰ ਉਹਨੂੰ ਬਿਠਾ, ਬਹਿ ਜਾਣਾ ਬਹਿ ਜਾਣਾ ਇਹਨੇ। ਚੱਲ ਚੱਲ ਛਤਰੀ ਛਤਰੀ ਛਤਰੀ, ਵੈਰੀ ਗੁੱਡ। ਉਹ ਬੈਠ ਗਿਆ ਬਾਈ, ਪੰਜ ਕੁ ਮਿੰਟ ਬੈਠਣ ਦੇ ਇਹਨੂੰ ਸਪੇਅਰ, ਉਹ ਬੈਠ ਗਿਆ ਨਾ, ਪੰਜ ਕੁ ਮਿੰਟ ਬੈਠਣ ਦੋ। ਆ ਬੱਚੇ ਜ਼ਿਆਦਾ ਛੋਟੇ ਨੇ, ਇਹਨਾਂ ਨੂੰ ਬਾਅਦ ਚੋਂ ਬਿਠਾਉਣੇ ਆ ਤੇ ਇਹਨਾਂ ਦੇ ਘੇਰੇ ਕਢਾਉਣੇ ਆ ਪਹਿਲਾਂ। ਆ ਦੋ ਨਵੇਂ ਬੱਚੇ, ਦੋ ਪੁਰਾਣੇ। ਲਾਇਆ ਵੀ ਜੱਸਾ ਲੱਗਿਆ ਛੇੜਨ, ਉੜ ਗਿਆ। ਉਹ ਦੇਖੀ ਦੇਖੀ, ਉੜ ਗਏ ਉੜ ਗਏ ਉੜ ਗਏ। ਉਹ ਤਾਂ ਕੱਢ ਗਿਆ ਗੇੜੇ। ਆ ਨਵਾਂ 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 ਉੜਿਆ, ਠੀਕ ਹੈ ਠੀਕ ਹੈ ਠੀਕ ਹੈ। ਆ ਨਵਾਂ ਨਵਾਂ ਬੱਚਾ ਕੱਢ ਗਿਆ ਗੇੜੇ। ਇਹ ਆਜੂ ਕੋਈ ਨਾ ਆਜੂ। ਇਹ ਓ ਹੋ ਹੋ ਹੋ, ਸਾਲਾ ਥੱਲੇ ਗਿਆ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਨਿਆਣਾ ਬਾਹਲਾ ਛੋਟਾ ਹਲੇ ਹਨਾ। ਐ ਇਹਨਾਂ ਦੀ ਮਾਰ ਉਹ, ਮੈਂ ਉਹਨੂੰ ਡਾਉਣਾ ਇੱਕ ਮਿੰਟ, ਡਾਉਣਾ ਇਹਨੂੰ ਮੈਂ।
ਇਹਨੂੰ ਫੜੇ ਲਓ ਜੀ, ਇਹਨਾਂ ਦੇ ਗੇੜੇ ਕਢਾ ਲੈਣਾ ਪਹਿਲਾਂ। ਫੜ ਹੁੰਦਾ।
ਲੈ ਫੜ ਲਿਆ।
ਇਹਨੂੰ ਬਾਹਰ ਛੱਡ ਦੇ ਪਹਿਲਾਂ, ਇਹਨਾਂ ਦੇ ਗੇੜੇ ਕਢਾ ਲੈ।
ਖੜਾ।
ਉਹ ਛਤਰੀ ਥੱਲੇ ਕਰ ਦੂ, ਨਹੀਂ ਉਹਦੇ ਪਰ ਬਹਿ।
ਤੂੰ ਇਹਨਾਂ ਨੂੰ ਨੀਵੀਂ ਕਰਕੇ ਡਾ ਦੇ। ਇਹਨੂੰ ਮਾਰਾਂ ਇੱਥੇ ਨਾਲ ਗੇੜੇ ਕਢਾ ਲਾਂਗੇ ਇਹਦੇ, ਹਨਾ?
ਇਹਦੇ ਬਾਅਦ ਚ ਛੱਡ ਦਾਂਗੇ ਇਹਨੂੰ ਜਦ ਇਹ।
ਜਾਨੂੰ ਸਿਲੰਡਰਾਂ ਵਾਲੀ ਗੱਡੀ ਆ ਜਾਣੀ ਹੈ, ਛੇਤੀ ਕਰ। ਉੜ ਗਏ, ਉਹ ਗਏ ਸਾਲੇ ਉੱਪਰਲੀ ਦੇ। ਆ ਵੀ ਉੜ ਗਿਆ, ਇਹ ਵੀ ਗਿਆ ਉੱਪਰਲੀ ਤੇ। ਕੋਈ ਨਾ, ਆ ਜਾ, ਸੈੱਟ ਆ ਗਿਆ ਕੰਮ। ਖੜ ਜਾ ਬਾਈ, ਇਹਨੂੰ ਬਾਅਦ ਚ ਕਢਾਉਣੇ ਗੇੜੇ। ਬਾਈ ਡਾਉਣ ਲੱਗੀਆਂ ਤਿੰਨ ਬੱਚੇ, ਦੋ ਤਾਂ ਉੜ ਗਏ। ਤੀਆ ਸਾਲਾ ਆ ਬਹੁਤ ਗੰਦ ਪਾਉਂਦਾ ਹਨਾ। ਦੋ ਤਾਂ ਉੜ ਗਏ। ਜੱਸੇ ਉਹਨੂੰ ਵੀ ਡਾ ਕੇ ਆ ਜਾ, ਉਹ ਤਾਂ ਲੱਗ ਗਏ ਉੱਚੇ।
ਕਿਵੇਂ ਕਹਤਾ ਉਹ ਫੜ
ਮਸਤੀ ਚ ਆ ਉਹ। ਉੜ ਜਾ ਉੜ ਜਾ ਸਾਲਾ, ਕਿੱਥੇ ਬੈਠਦਾ। ਭਾਰੀ ਹੋ ਗਏ ਬੱਚੇ, ਦੇਖੋ ਬਾਈ ਬੱਚੇ ਇੰਨੇ ਨੇ ਤਾਂ ਮੋਟੇ ਹੋਏ ਪਏ ਨੇ। ਚੱਲ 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 ਸਾਲਾ, ਕਿੱਧਰ ਨੂੰ ਗੇੜਾ ਕੱਢਿਆ ਨੇ। ਉਹ ਤਾਂ ਲੱਗ ਗਿਆ ਉੱਚਾ ਲਾਲ ਚੀਨਾ। ਲਾਗੇ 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 ਲਾਗੇ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਉਹ ਬਈ ਰੱਤਾ ਬੱਚਾ ਕਿੱਥੇ ਬਣ ਕੇ ਖੜਿਆ, ਆ ਦੇਖੋ। ਦੂਏ ਦੇਖ ਲਓ, ਦੂਜਾ ਉਹ ਤੋਂ ਵੀ ਉੱਚਾ। ਤੇ ਲਾਲ ਚੀਨਾ ਕਿੱਥੇ ਇਸੇ? ਆਹ ਦੇਖੋ ਲਾਲ ਚੀਨਾ ਉਹ ਹੈ। ਤਿੰਨੇ ਬੱਚੇ ਉੱਚੇ ਲੱਗ ਗਿਆ। ਦੇਖ ਲਓ ਰੱਤਾ ਜਿਹੜਾ ਪਹਿਲੀ ਵਾਰੀ ਉੜਿਆ, ਦੇਖੋ ਕਿੱਥੇ ਫਿਰਦਾ। ਤਾਰ ਲਾ ਤਾਰ ਲਾ ਇਸੇ, ਚੱਲ ਉਹਨੂੰ ਵੀ ਉੱਪਰ। ਸਾਲਾ ਜਮਾ ਹੀ ਨਹੀਂ ਉਹ ਕਰਦੇ, ਨਿਸਲ ਹੋਏ ਪਏ ਨੇ। ਲੈ ਜਦੇ ਫੜ ਹੋ ਜਾਂਦਾ।
ਪਰ ਮਾਰਾ ਇਹਨੂੰ ਉੱਚਾ।
ਹਾਂ ਨਾ ਨਾ ਤਾਰ, ਉਹ ਰੱਤਾ ਦੇਖ ਕਿੱਥੇ ਫਿਰਦਾ। ਆਹ ਦੇਖੋ ਬਾਈ, ਬੈਰੀ ਬੂਰੀ ਨਾ ਆ ਜਾਵੇ। ਬੰਬ ਚਲਾ ਦਾਂ ਫਿਰ ਬੈਠਣਾ ਨਹੀਂ ਇਹਨਾਂ ਨੇ।
ਚਲਾ ਵੀ।
ਚੱਲ ਆ ਗਏ ਆ ਗਏ, ਨੀਵੇਂ ਆ ਗਏ ਨੀਵੇਂ ਆ ਗਏ। ਮੈਂ ਬੰਬ ਕੋਲ ਤਿਆਰੀ 'ਚ ਖੜਦਾ। ਆਇਓ ਰੇ, ਆਓ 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 ਆਇਓ ਆਓ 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 ਆਓ। ਆ ਗਏ ਆ ਗਏ ਆ ਗਏ ਆ ਗਏ। ਆ ਦੇਖੋ ਇੱਕ ਆ ਸਪੇਅਰ ਆ ਫਿਰਦਾ ਤੇ ਉਹ ਦੂਜਾ ਰੱਤਾ ਉਹ ਉੱਚਾ, ਦੋਨਾਂ ਤੋਂ ਉੱਚਾ ਚਲੇ ਗਿਆ ਰੱਤਾ। ਅੱਜ ਹੁਣ ਆਉਣਾ ਨਹੀਂ ਇਹਨਾਂ ਨੇ। ਚੜ ਉਹਦੇ ਕਿੱਥੇ ਜਾਂਦਾ ਉਹ? ਉਹ ਗਿਆ ਬਾਈ ਪਿੰਡ ਚ ਨੂੰ।
ਆ ਫੜੇ ਜੀ ਬਚਾ ਮਾਰਾ।
ਹਾਂ ਲਿਆ, ਉਹ ਛਤਰੀ ਵੀ ਚੱਕਾਂ।
ਹਾਂ ਜਾ।
ਖੜ ਜਾ ਬਾਈ, ਛਤਰੀ ਲਾ ਦਾਂ ਮੈਂ। ਬਾਈ ਤਿੰਨੇ ਬੱਚੇ ਬਾਲੇ ਉੱਚੇ ਲੱਗ ਗਏ। ਆਹ ਦੇਖੋ ਰੱਤਾ, ਆਹ ਟੂਸੇ ਵਾਲਾ ਤੇ ਦੂਜਾ ਉਹ ਫਿਰਦਾ ਨਾ ਰੱਤਾ ਉਹ ਆਉਂਦਾ ਹਨਾ। ਆਹ ਦੇਖੋ ਪੂੰਛ ਖੋਲ ਖੋਲ ਜਾ ਰਿਹਾ ਉੱਪਰ ਨੂੰ। ਤੇ ਕੋਈ ਨਹੀਂ, ਚਲੋ ਤਾਰ ਲਈਏ ਪਹਿਲਾਂ, ਸਾਲਾ ਖਤਰਾ ਹੀ ਹੋ ਗਿਆ। ਧੁੱਪ ਲੱਗ ਗਈ ਨਾ, ਖੁੱਲ ਗਿਆ ਅੱਜ ਜੱਸੇ ਇਹ। ਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ, ਨੀਵਾਂ ਆਉਂਦਾ। ਤਾਰਦੇ ਆ, ਰੁਕ ਜਾਓ। ਇਹ ਨਵਾਂ ਵੀ ਉੜ ਗਿਆ, ਆਹ ਦੇਖੋ। ਓਹੋ, ਇਹ ਵੀ ਉੱਪਰ ਨੂੰ ਜਾਣ ਲੱਗ ਗਿਆ
ਆ ਕਿਹੜਾ ਆ ਗਿਆ?
ਨਵਾਂ
ਨਾ ਨਾ ਜਿਹੜਾ
ਆ ਟੂਸੇ ਵਾਲਾ ਆਇਆ।
ਆ ਗਿਆ। ਓਹੋ, ਪੰਗਾ ਹੀ ਹੋ ਗਿਆ ਹਨਾ। ਉਹ ਲੰਘ ਗਿਆ ਬਾਈ ਨਵਾਂ ਬੱਚਾ। ਚਲੋ ਮੁੜ ਤਾਂ ਆਉਣਾ ਉਹਨੇ। ਉਹ ਮੁੜਿਆ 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 ਆ ਮੁੜਿਆ ਆ। ਮਾਰ ਮਾਰ ਮਾਰ, ਭੜਕਾਈ ਮਾਰ। ਆਇਆ, ਆਓ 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 ਆਓ, ਆਇਓ ਰੇ, ਆਓ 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 ਆਓ। ਬਾਈ ਤਿੰਨ ਬੱਚੇ ਤਾਂ ਆ ਗਏ, ਤਿੰਨ ਬੱਚੇ ਆ ਗਏ ਤੇ ਇੱਕ ਬੱਚਾ ਨਾ ਆਪਣਾ ਉਹ ਗੁਰਦੁਆਰਾ ਸਾਹਿਬ ਤੇ ਬੈਠ ਗਿਆ। ਆ ਵੀ ਫੇਰ ਉੱਡ ਗਿਆ ਤਾਂ ਆ ਗਿਆ ਉਹ ਗੁਰਦੁਆਰਾ ਸਾਹਿਬ ਤੇ ਲੰਗਰ ਹਾਲ ਤੇ ਆ ਪਹਿਲੇ ਤੇ ਆ ਕਿਸੇ ਦਾ ਬੈਠਾ ਤੇ ਇਹ ਤੇ ਬੈਠ ਗਿਆ। ਦੋ ਵਾਰੀ ਬੰਬ ਚਲਾਏ ਵੀ ਉੜਿਆ, ਫੇਰ ਉੱਥੇ ਹੀ ਬੈਠ ਜਾਂਦਾ। ਜਿਹੜਾ ਨਵਾਂ ਬੱਚਾ ਕਾਲੀ ਪੂੰਛ ਵਾਲਾ ਪਹਿਲੀ ਵਾਰੀ ਉਡਾਇਆ, ਦਸ ਨੰਬਰ ਠੱਲ, ਠੀਕ ਹੈ, ਲਾ- ਲਾਲ ਚੀਨਾ ਜਿਹਾ। ਤੇ ਕੋਈ ਚੱਕਰ ਨਹੀਂ। ਚਲੋ ਆ ਛੋਟੇ ਬੱਚੇ ਥੋੜੀ ਨੀਵੀਂ ਛਤਰੀ ਕਰਕੇ ਬਿਠਾ ਤੇ ਤੇ ਚਲੋ ਕੋਈ ਨਾ, ਦੇਖਦੇ ਆ ਹੁਣ ਜੇ ਉੱਠਦਾ, ਨਹੀਂ ਫਿਰ ਉਡਾ ਕੇ ਆਉਂਦੇ ਆ ਉਹਨੂੰ ਉੱਥੋਂ। ਚੱਲੀਏ ਬਾਈ ਥੱਲੇ ਨੂੰ। ਇੱਕ ਬੱਚਾ ਰਹਿ ਗਿਆ ਤੇ ਬਾਕੀ ਆ ਬੈਠੇ ਆ। ਤਿੰਨੇ ਟਾਂਗੀਆਂ ਲਾਈਆਂ, ਇੱਕ ਇੱਧਰ ਹੈ। ਤੇ ਦਾਣਾ ਪਾਣੀ ਪਾਈਏ, ਛੋਟੇ ਬੱਚੇ ਦੇਖੀਏ ਕਿਵੇਂ ਨੇ, ਠੀਕ ਆ। ਤੇ ਮਿਲਦੇ ਆ ਆਪਾਂ ਥੱਲੇ ਜਾ ਕੇ। ਲੈ ਐ ਅਸੀਂ ਕਬੂਤਰ ਕਾਹਦੇ ਉਡਾਉਣ ਚਲੇ ਗਏ ਉੱਪਰ, ਤੈਂ ਪਕੌੜਿਆਂ ਨੂੰ ਗੇੜਾ ਬੰਨਤਾ ਮੱਖਣਾ। ਕੋਈ ਨਹੀਂ ਕੋਈ ਨਹੀਂ, ਚੱਕ ਦੇ ਕੱਲਾ ਹੀ, ਚੱਕ ਦੇ ਬਾਈ ਚੱਕ ਦੇ। ਇਧਰ ਆ ਬਾਹਰ ਦੇਖੀ ਜਾਂਦੀ ਆ ਫਿਲਮਾਂ ਪੰਜਾਬੀ। ਚੱਲ ਠੀਕ ਆ, ਕੋਈ ਨਹੀਂ, ਪਾਉਣੇ ਆ ਬਾਈ ਕਬੂਤਰਾਂ ਨੂੰ ਦਾਣੇ ਪਾਣੀ, ਆਪਣੀ ਪੇਟ ਪੂਜਾ ਕਰ ਲਈਏ। ਹੁਣ ਪਹੁੰਚ ਗਏ ਬਾਈ ਆਪਾਂ ਕਬੂਤਰਾਂ ਵੱਲ ਤੇ ਜੱਸੂ ਗਿਆ ਉਹ ਬੱਚੇ ਨੂੰ ਦੇਖਣ ਜਿਹੜਾ ਗੁਰਦੁਆਰਾ ਸਾਹਿਬ ਤੇ ਬੈਠਾ। ਮੈਂ ਇਹਨਾਂ ਨੂੰ ਦਾਣਾ ਪਾਣੀ ਪਾਵਾਂ ਪਹਿਲਾਂ, ਬੱਚੇ ਛੋਟੇ ਦੇਖ ਲੈ ਕਾਇਮ ਨੇ। ਅੱਜ ਤਾਂ ਬਾਈ ਭੁੱਖੇ ਬਹੁਤ ਹੋਣਗੇ ਕਬੂਤਰ। ਦੇਖੋ ਆ ਬੈਠਾ ਲੈ ਯਾਰ, ਇਹ ਨਹੀਂ ਟਿਕਦਾ ਬਾਈ ਬੱਚਾ। ਚਲੋ ਮੈਂ ਟਰੇਆਂ ਕੱਢਾਂ, ਦਾਣਾ ਪਾਣੀ ਪਾਵਾਂ ਇਹਨਾਂ ਨੂੰ ਪਹਿਲਾਂ। ਦਾਣਾ ਪਾਣੀ ਡਨ ਹੈ ਬਾਈ ਕਬੂਤਰਾਂ ਦਾ, ਓਕੇ ਆ ਰਿਪੋਰਟ। ਤੇ ਲਾਗੇ ਖਾਣ। ਉਹ ਬੱਚਾ ਫੇਰ ਨਿਕਲਿਆ ਬਾਹਰ, ਉਹ ਦੇਖੋ ਖੂੰਜੇ 'ਚ ਫਿਰਦਾ। ਤੇ ਬਾਈ ਉਹ ਬੱਚਾ ਦਾ ਜੱਸੂ ਦੇਖ ਆਇਆ, ਉਹ ਬਿਲਕੁਲ ਬੈਠਾ ਗੁਰਦੁਆਰਾ ਸਾਹਿਬ ਦੇ ਉੱਪਰ, ਉੱਥੋਂ ਆਪਾਂ ਉਡਾ ਵੀ ਨਹੀਂ ਸਕਦੇ ਹਨਾ। ਤੇ ਕੋਈ ਗੱਲ ਨਹੀਂ, ਚਲੋ ਉਡੀਕਦੇ ਹਾਂ ਸ਼ਾਮ ਤੱਕ। ਤੇ ਆ ਬੱਚਿਆਂ ਨੂੰ ਤਾਰੀਏ ਹਨਾ, ਤਾਰ ਕੇ ਲੈ ਕੇ ਆਉਂਦੇ ਆ ਥੱਲੇ ਤੇ ਉਹਦੀ ਕਰਦੇ ਆ ਵੇਟ, ਹਲੇ ਦੇਖਦੇ ਆ।
ਤੇ ਟਾਪਰੀਆਂ ਕੱਢਣਾ।
ਨਾ ਨਾ, ਤੂੰ ਹੁਣ ਦੇਖ ਲੈ ਚੌਰਸ ਟੋਕਰੀ ਕਿਹਦੇ ਕੋਲ ਹੈ, ਕੋਈ ਵਾਲੀ ਪਈ ਹੈ?
ਉਹ ਹਾਂ ਜੀ, ਚਿੱਟੇ ਵਾਲੀ ਵਾਲੀ ਵੀ ਟੌਰੀ ਵਾਲੀ।
ਬਸ ਉਹ ਕੱਢ ਚੱਕ ਲੈ। ਤਿੰਨ ਟੋਕਰੀਆਂ ਫਿੱਟ ਕਰਦੇ ਆ ਬਾਈ। ਇੱਕ ਟੋਕਰੀ ਕਿੱਥੇ ਗਈ? ਚੌਰਸ ਉਹ ਚੱਕ ਕੇ ਲਿਆ, ਸਾਫ਼ ਕਰ ਦਿੰਦੇ ਆ ਉਹਨੂੰ। ਤੇ ਇਹ ਚ ਬਾਈ ਆ ਡੰਡਿਆਂ ਨਾਲ ਬੰਨ੍ਹ ਕੇ ਤਿੰਨ ਜੋੜਿਆਂ ਨੂੰ ਅਲੱਗ ਕਰ ਲੈਣਾ। ਤੁਹਾਨੂੰ ਦਿਖਾਉਂਦੇ ਆ ਸਿਸਟਮ। ਚੱਕੋ ਵੀ ਮਿੱਤਰੋ, ਬਣਾਤਾ, ਠੀਕ ਹੈ। ਤੇ ਹੁਣ ਇੱਥੇ ਤਿੰਨ ਜੋੜੇ ਛੱਡਾਂਗੇ, ਨਾ ਤਾਂ ਲੜਨ ਨਾ ਭਿੜਨ, ਠੀਕ ਨਹੀਂ, ਨਜ਼ਾਰੇ ਨਾਲ ਇਹ ਚ ਕੱਢਣਗੇ ਬੱਚੇ। ਇਹਨੂੰ ਰੱਖਦੇ ਆਪਾਂ ਕਿਤੇ ਸੀਕਰੇਟ ਜਗ੍ਹਾ, ਠੀਕ ਹੈ। ਕੋਈ ਨਹੀਂ, ਹਲੇ ਪਰਾਲੀ ਪਰੂਲੀ ਸਾਰਾ ਕੁਝ ਵਿਛਾਉਨੇ ਆ, ਇਹ ਚ ਕਰਦੇ ਆ ਹੀਲਾ, ਠੀਕ ਹੈ। ਬਾਈ ਆਪਾਂ ਆ ਗਏ ਕੋਠੇ ਤੇ, ਤੇ ਡੱਬਾ ਬੰਨ੍ਹਤਾ ਆਪਾਂ ਨੇ ਛਤਰੀ ਤੇ, ਫੇਰ ਬਾਕੀ ਬੱਚੇ ਥੱਲੇ ਛੱਡ ਆਂਦੇ ਹਨਾ। ਤੇ ਉਹ ਬੱਚੇ ਨੂੰ ਜੱਸੂ ਦੇਖ ਕੇ ਆਇਆ ਗੁਰਦੁਆਰਾ ਸਾਹਿਬ ਤੇ, ਜੱਸੂ ਕਹਿੰਦਾ ਉੱਥੇ ਹੈ ਨਹੀਂ। ਹੁਣ ਮਾਰਦੇ ਆ ਨਿਗਾਹ, ਕਰਦੇ ਆ ਭਾਲ ਉਹਦੀ।
ਤੇ ਚਲੋ ਕੋਈ ਨਾ, ਮੈਂ ਤੁਹਾਨੂੰ ਦਿਖਾਉਣਾ ਜੇ ਕਿਤੇ ਦਿਖ ਗਿਆ। ਬਾਈ ਬੱਚਾ ਤਾਂ ਨਾ ਉਹ ਉਧਰ ਪਹਿਲਾਂ ਕੋਠੀਆਂ ਤੇ ਬੈਠਾ ਤਾ, ਹੁਣ ਫੇਰ ਗੁਰਦੁਆਰਾ ਸਾਹਿਬ ਤੇ ਚਲੇ ਗਿਆ। ਹੁਣ ਬੰਬ ਚਲਾਉਣ ਲੱਗੇ ਆ, ਦੇਖਦੇ ਆ ਜੇ ਬੰਬ ਦੇ ਖੜਕੇ ਨਾਲ ਉੱਠ ਖੜਿਆ, ਕਿਉਂਕਿ ਪਹਿਲਾਂ ਇੱਕ ਵਾਰੀ ਬੰਬ ਦੇ ਖੜਕੇ ਨਾਲ ਉੱਠ ਖੜਿਆ ਤਾਂ ਤੇਰਾ ਬੰਬੇ ਫੁੱਸ ਜਿਹਾ ਹੋ ਗਿਆ। ਲੈ ਹੈਂ, ਦੂਆ ਲਾ ਲਾ, ਅਨਾਰ ਚੱਲੂਗਾ ਪਹਿਲਾਂ ਇਹ ਚੋਂ। ਇਹ ਉਹ ਦੇਖੋ ਉੱਥੇ ਬੈਠਾ, ਇਹ ਉਹ ਉੱਥੇ ਉੱਪਰ, ਉਹ ਦੇਖੋ ਉੱਪਰ ਸਭ ਤੋਂ ਸਿਖਰ, ਉਹ ਉੱਥੇ। ਕੈਮਰੇ 'ਚ ਪਤਾ ਨਹੀਂ ਦਿਖਦਾ ਪਤਾ ਨਹੀਂ ਨਹੀਂ। ਚਲਾ ਰਿਹਾ ਇਹ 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 ਚੱਲੂ ਚੱਲੂ ਚੱਲੂ, ਦੇਖਦੇ ਆ ਉਧਰ ਨੂੰ ਜੇ ਉੜਿਆ। ਨਹੀਂ ਜੱਸੇ, ਹੁਣ ਨਹੀਂ ਉੜਦਾ ਉਹ, ਹੁਣ ਨਹੀਂ ਉੜਦਾ ਬਾਈ। ਦੇਖਦੇ ਆ, ਚਲੋ ਕੋਈ ਹੋਰ ਹੀਲਾ ਕਰਦੇ ਆ। ਡੱਬਾ ਵੀ ਬੈਠਾ ਵਿਚਾਰਾ, ਬੱਚਾ ਤਾਂ ਬਾਈ ਉੱਥੇ ਹੀ ਬੈਠਾ, ਉਹ ਨਹੀਂ ਹਿੱਲਣ ਦਾ ਨਾਂ ਲੈ ਰਿਹਾ। ਤੇ ਅਸੀਂ ਹੁਣ ਚੱਲੇ ਆ, ਡੱਬੇ ਨੂੰ ਵੀ ਵਿਚਾਰੇ ਨੂੰ ਖੋਲੀਏ ਛਤਰੀ ਤੋਂ ਯਾਰ, ਦਾਣਾ ਪਾਣੀ ਚੁਕੇ। ਬੰਬ ਵੀ ਬਹੁਤ ਚਲਾ ਲਏ, ਇਹਨਾਂ ਨੂੰ ਰੱਖ ਦਿੰਦੇ ਆ ਇੱਥੇ। ਖਤਮ ਹੋ ਗਏ, ਇਹ ਚ ਖਤਮ ਹੈ। ਆਹ ਡੱਬੀ ਨੂੰ ਢੱਕ ਦਿੰਦੇ ਆ, ਇਹ ਹੈਗੇ ਗਾਂ ਵਾਸਤੇ ਉਰੇ ਕੰਮ ਆਉਣਗੇ, ਇੱਧਰ ਰੱਖ ਦਿੰਦੇ ਆ ਇਹਨੂੰ। ਤੇ ਚਲੋ ਚੱਲਦੇ ਆ ਫਿਰ ਥੱਲੇ, ਦੋਆਂ ਦਾ ਦਾਣਾ ਪਾਣੀ ਪਾਈਏ। ਇਹ ਵਿਚਾਰੇ ਨੂੰ ਲੈ ਦੀ ਸਜ਼ਾ ਲੱਗੀ ਹੋਈ ਆ ਨਾ। ਚੱਲ ਲੈ ਚੱਲ। ਹੁਣ ਚੱਲੇ ਬਾਈ ਆਪਾਂ ਡਿਊਟੀ ਤੇ, ਸਾਡੀ ਸਕੂਟਰੀ ਗਈ ਫਸ। ਆਏ ਹਾਏ ਹਾਏ, ਉਹ ਇੰਨੀ ਕਿਸੇ ਫਸ ਗਈ ਹੈ ਨਾ। ਤੇ ਚਲੋ ਬਾਈ ਸਕੂਟਰੀ ਫਸ ਗਈ ਸਾਡੀ, ਇਹਨੂੰ ਕਰਦੇ ਆ ਇੰਤਜ਼ਾਮ, ਠੀਕ ਹੈ। ਚੱਲਦੇ ਆ, ਦੁੱਧ ਪਾਇਆ ਹੀ, ਡਿਊਟੀ ਕਰਿਆ ਹੀ ਆਪਣੀ, ਫੇਰ ਮਿਲਦੇ ਆ, ਠੀਕ ਹੈ। ਹੁਣ ਚੱਲੇ ਆ ਜੀ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ ਪਾਉਣ, ਠੀਕ ਆ। ਤੇ ਜੋੜੇ ਅਲੱਗ ਕਰਤੇ ਤਿੰਨ, ਉਹ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ। ਅੱਜ ਦਾਣਾ ਪਾਣੀ ਪਾ ਦਈਏ ਹੁਣ। ਤੇ ਸਿਸਟਮ ਦੱਸਿਓ, ਜਿਹੜੀਆਂ ਟੋਕਰੀਆਂ ਲਾਈਆਂ ਆਪਾਂ ਪਿੰਜਰੇ 'ਚ ਵੀ ਸਹੀ ਹੈ ਕੰਮ ਕਿ ਨਹੀਂ, ਠੀਕ ਹੈ। ਤੇ ਹੁਣ ਜੱਸੇ ਬਾਹਰੇ ਚਕਾ ਲਈਏ ਇਹਨਾਂ ਨੂੰ ਹਨਾ, ਹਾਲੇ ਫਿਰ ਨਹੀਂ ਆਪਾਂ ਨੇ ਖੁਰਾਕ ਮਿਕਸ ਕਰਕੇ ਲਿਆਂਦੀ ਆ ਬਈ, ਮਿਕਸ ਮੁੱਕੀ ਹੋਈ ਸੀ।
ਬਾਹਰੇ ਜਗਾ ਦਿੰਦੇ ਮਾੜੀ ਜਿਹੀ।
ਤੇ ਆ ਦੋ ਦਿਨ ਦੀ ਵਾ ਬਸ, ਕੱਲ੍ਹ ਨੂੰ ਆਪਾਂ ਨਾ ਉਹ ਵੱਡਾ ਡੱਬਾ ਭਰ ਲਾਂਗੇ, ਉੱਧਰ ਰੱਖਿਆ ਹੋਇਆ। ਤੇ ਚੱਲ ਵੀ ਜੱਸੇ ਆ ਜਾ, ਆ ਗਰਮ ਪਾਣੀ ਲਿਆਂਦਾ, ਭਾਫਾਂ ਨਿਕਲਦੀਆਂ ਨਾ, ਖੋਲਦਾ ਮੈਂ ਇਹਨੂੰ ਇੱਕ ਮਿੰਟ। ਚਲੋ ਬਈ ਪਾ ਦਈਏ ਦਾਣਾ ਪਾਣੀ ਤੇ ਬੱਚਿਆਂ ਨੂੰ ਦੇ ਦਈਏ ਗਰਮ ਪਾਣੀ। ਲਾਗੇ ਵੀ ਦਾਣੇ ਚੁਗਣ ਸਾਰੀ। ਤੇ ਬੱਚਾ ਨਹੀਂ ਬਾਈ ਆਇਆ ਉਹ, ਉਹ ਬੱਚਾ ਤਾਂ ਉੱਥੇ ਗੁਰਦੁਆਰਾ ਸਾਹਿਬ ਤੇ ਬੈਠਾ ਤਾ, ਤੇ ਉਹ ਤੋਂ ਬਾਅਦ ਹੁਣ ਹਨੇਰੇ 'ਚ ਪਤਾ ਨਹੀਂ ਹਨਾ ਕਿੱਥੇ ਹੋਊ। ਤੇ ਉਹ ਉਹੀ ਬੱਚੇ ਦਾ ਭਾਈ ਆ ਜਿਹੜਾ ਪਹਿਲਾਂ ਦੂਜੇ ਦਿਨ ਆਇਆ।
ਬਾਈ ਤੇਈ ਘੰਟੇ ਬਾਅਦ ਆਇਆ ਜਿਹੜਾ ਬੱਚਾ, ਉਹਦਾ ਹੀ ਭਾਈ ਹੈ ਜਿਹੜਾ ਅੱਜ ਪਹਿਲੀ ਵਾਰੀ ਉੜਿਆ। ਉੜਿਆ ਵਧੀਆ ਹੈ ਨਾ ਨਾ ਘਰ ਤੇ ਉੜਿਆ, ਫੇਰ ਪਤਾ ਨਹੀਂ ਕੀ ਹੋਇਆ, ਪਿੰਡ ਚੋਂ ਮੁੜ ਕੇ ਇੱਧਰ ਨੂੰ ਆਇਆ ਹੀ ਨਹੀਂ। ਚਲੋ ਕੋਈ ਗੱਲ ਨਹੀਂ, ਤੇ ਹਲੇ ਦਾਣਾ ਪਾਣੀ ਚੁਗਣ ਤੋਂ ਫੇਰ ਬੱਚਿਆਂ ਨੂੰ ਆਪਾਂ ਦੇਣਾ ਗਰਮ ਪਾਣੀ, ਉਹਦੇ ਬਾਅਦ ਖੁੱਡਾ ਲਾਵਾਂਗੇ, ਠੀਕ ਨਹੀਂ? ਹਲੇ ਅੱਧਾ ਘੰਟਾ ਚੁਗ ਲੈਣ ਦਿਓ ਇਹਨਾਂ ਨੂੰ। ਹੁਣ ਦੇ ਦਈਏ ਬਾਈ ਆਪਾਂ ਬੱਚਿਆਂ ਨੂੰ ਪਾਣੀ ਫਿਰ, ਠੀਕ ਹੈ। ਦਾਣਾ ਪਾਣੀ ਤਾਂ ਚੁਗ ਲਿਆ, ਮਾੜੇ ਮਾੜੇ ਜਿਹੇ ਦਾਣੇ ਬਚੇ ਨੇ, ਉਹ ਕੋਈ ਚੱਕਰ ਨਹੀਂ ਕਿਉਂਕਿ ਜ਼ਿਆਦਾ ਪਾਤੇ ਤੇ। ਉਹ ਹਰੀ ਟੋਰੀ ਦੋਨਾਂ ਲਿਆਇਆ, ਇਹ ਦੋਨੇ ਬੱਚਿਆਂ ਨੂੰ ਦੇ ਦੇਵਾਂ।
ਹਾਂ ਜੀ।
ਚਲੋ ਆਹ ਦੇਖੋ ਕਿਹੋ ਜਿਹਾ ਕੱਢਿਆ ਹੈ ਐਤਕੀ, ਕਿਵੇਂ ਮੂੰਹ ਕਰਿਆ ਇਹਨਾਂ ਨੇ। ਚਲੋ ਦਈਏ ਬਾਈ ਪਾਣੀ ਇਹਨਾਂ ਨੂੰ। ਓਕੇ ਆ ਬਾਈ ਰਿਪੋਰਟ।
ਠੀਕ ਹੈ ਬਾਈ।
ਆ ਬੱਚਾ ਇੱਧਰ, ਬੱਚਾ ਦੇਖਦਾ ਕਿ ਕਿਹੜਾ ਰੰਗ ਕੱਢ ਰਿਹਾ ਬਾਈ। ਨੀਲਾ ਵਾਪਸ ਆ ਜਾਵੇ ਆਪਣਾ। ਆਹ ਦੇਖ, ਆ ਬੱਚਾ ਇਹਨਾਂ ਨਹੀਂ ਟਿਕਦਾ ਹੁਣ, ਇਹ ਵੀ ਤੂਫਾਨ ਮੇਲੇ ਬਣੂ, ਦੇਖ ਲਈ
ਹਾਂ।
ਕਿਹੋ ਜਿਹਾ ਹੋ ਰਿਹਾ।
ਦੱਸੋ ਬਈ ਦਵਾਈ।
ਨੀਲਾ ਨੀਲਾ ਕੱਢਤਾ, ਨੀਲਾ ਸੌ ਪਰਸੈਂਟ ਨੀਲਾ ਕੱਢਤਾ, ਨੀਲਾ ਸੌ ਪਰਸੈਂਟ ਹੈ।
ਚੋਗਾ ਨਹੀਂ ਮਿਲਿਆ ਵੈਸੇ।
ਚੋਗਾ ਹੈ ਨਹੀਂ ਜਮਾਂ ਹੀ
ਜਮਾ ਵੀ ਨਹੀਂ।
ਹੁਣ ਫਿਰ ਚੋਗਾ ਹੁਣ ਪਾਣੀ ਪੀ ਕੇ ਗਈ ਹੈ ਕਬੂਤਰੀ। ਇਹਨੂੰ ਪਾਣੀ ਦੇ ਦਈਏ ਥੋੜਾ ਜਿਹਾ ਕੋਸਾ ਜਿਹਾ, ਥੋੜਾ ਦੇ ਦਈਏ ਬਾਈ ਇਹਨੂੰ ਵੀ ਪਾਣੀ।
ਥੋੜਾ ਜਿਹਾ ਦੇ ਦਿੰਦੇ ਆ।
ਓਕੇ ਆ ਬਾਈ ਰਿਪੋਰਟਾਂ। ਆਓ ਦੇਖ ਕਿਵੇਂ ਲੜਦੇ ਨੇ। ਚੱਲ ਵਧੀਆ, ਖੁਸ਼ ਰਹਿਣ, ਲੜਨ ਭਿੜਨ ਚਾਹੇ ਕੁਛ ਮਰਜ਼ੀ ਕਰਨ, ਹਨਾ, ਊਂ ਏਕਣ ਕਾਇਮ ਤਾਂ ਰਹਿਣ ਬਾਈ। ਹੁਣ ਕਾਇਮ ਹੋਏ ਨੇ ਕਬੂਤਰ, ਜੱਦੀ ਆ ਟਾਕੀ ਬੰਦ ਕਰੀ ਹੈ, ਠੀਕ ਹੈ, ਤੇ ਦਵਾਈਆਂ ਦਵਾਈਆਂ ਪਾਈਆਂ ਹਨਾ। ਨਹੀਂ ਸਾਲੇ ਜਮਾਂ ਹੀ ਜਿਵੇਂ ਸੁੰਨ ਜੇ ਹੋ ਕੇ ਰਹਿਣ ਲੱਗੇ ਤੇ ਥੋੜਾ ਜਿਹਾ ਡਰ ਲੱਗਣ ਲੱਗ ਗਿਆ ਤਾਂ ਵੀ ਕਿਤੇ ਸਾਡਾ ਉਹੀ ਚੱਕਰ ਨਾ ਹੋ ਜਾਵੇ ਹਨਾ। ਤੇ ਚਲੋ ਹੁਣ ਸੈੱਟ ਨੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਚਲੋ ਹੁਣ ਬਲੌਗ ਦੀ ਵੀ ਐਂਡਿੰਗ ਕਰ ਦਿੰਦੇ ਆ, ਠੀਕ ਹੈ, ਤੇ ਮਿਲਦੇ ਆ ਅਗਲੇ ਬਲੌਗ 'ਚ। ਬੱਚਾ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ ਹੁਣ ਜੇ ਵਾਪਸ ਆ ਗਿਆ, ਬੱਚੇ ਦੀ ਅਪਡੇਟ ਦਾ ਹੁਣ ਕੱਲ੍ਹ ਨੂੰ ਪਤਾ ਲੱਗੂਗਾ। ਤੇ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਜਿਹੜੇ ਆਪਾਂ ਨੇ ਜੋੜੇ ਅਲੱਗ ਕਰੇ ਨੇ, ਠੀਕ ਹੈ, ਉਹਨਾਂ ਦਾ ਵੀ ਦਿਖਾਵਾਂਗੇ ਤੁਹਾਨੂੰ। ਤੇ ਚਲੋ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਚੰਗਾ ਬਾਈ ਮਿੱਤਰੋ, ਬਾਏ ਬਾਏ।